ਦਾ ਚਾਨਣ ਪੈਦਾ ਹੁੰਦਾ ਹੈ। ਗੁਰਮਤਿ ਲੈਣ ਵਾਲਾ ਮਨੁੱਖ ਪਰਮਾਤਮਾ ਦਾ ਨਾਮ ਹਾਸਲ ਕਰ ਲੈਂਦਾ ਹੈ। ਚਾਹੇ ਉਹ ਆਪਣੇ ਆਪ ਨੂੰ ਵਿਦਵਾਨ ਅਖਵਾਉਂਦਾ ਹੋਵੇ ਤੇ ਚਾਹੇ ਭਾਈ ਬ੍ਰਹਮ ਗਿਆਨੀ ਅਖਵਾਏ, ਚਾਹੇ ਹੋਵੇ ਮੌਲਵੀ ਤੇ ਚਾਹੇ ਹੋਵੇ ਪੰਡਤ। ਮਹਾਰਾਜ ਕਹਿੰਦੇ ਜਿੰਨਾ ਚਿਰ ਪ੍ਰਭੂ ਪਰਮਾਤਮਾ ਦਾ ਨਾਮ ਹਿਰਦੇ ਘਰ ਵਿੱਚ ਨਹੀਂ ਵਸਾਉਂਦਾ, ਗੁਰੂ ਦੇ ਦੱਸੇ ਰਸਤੇ ਤੇ ਨਹੀਂ ਤੁਰਦਾ, ਓਨਾ ਚਿਰ ਨਹੀਂ ਉਹਨੂੰ ਕੁਛ ਵੀ ਪ੍ਰਾਪਤੀ ਹੁੰਦੀ। ਜਦੋਂ ਗੁਰੂ ਦੀ ਮੱਤ ਤੇ ਤੁਰਦਾ ਹੈ ਤੇ ਸੁਚੱਜੇ ਜੀਵਨ ਦਾ ਚਾਨਣ ਪੈਦਾ ਹੁੰਦਾ ਹੈ ਉਸ ਗੁਰੂ ਪਿਆਰੇ ਦੇ ਹਿਰਦੇ ਘਰ ਵਿੱਚ। ਗੁਰਮਤਿ ਲੈਣ ਵਾਲਾ ਮਨੁੱਖ ਪਰਮਾਤਮਾ ਦਾ ਨਾਮ ਹਾਸਲ ਕਰਦਾ ਹੈ। ਮਹਾਰਾਜ ਕਹਿੰਦੇ ਅਗਲੇ ਬੰਦ 'ਚ ਕਹਿੰਦੇ ਨੇ, ਸੁਣ ਸ਼ਾਸਤਰ ਤੂੰ ਨਾ ਬੁੱਝੀ ਤਾਂ ਫਿਰ ਬਾਰੋ ਬਾਰ। ਹੇ ਵਿਦਵਾਨ, ਸ਼ਾਸਤਰਾਂ ਨੂੰ ਸੁਣ ਕੇ ਵੀ ਤੂੰ ਆਤਮਿਕ ਜੀਵਨ ਨੂੰ ਨਹੀਂ ਸਮਝਦਾ। ਇੱਥੇ ਪੰਡਤ ਨੂੰ ਸੰਬੋਧਨ ਕੀਤਾ ਮਹਾਰਾਜ ਨੇ ਵੀ ਆਪਣੇ ਆਪ ਨੂੰ ਵਿਦਵਾਨ ਅਖਵਾਉਂਦਾ ਮਨੁੱਖ, ਪੰਡਤ ਅਖਵਾਉਂਦਾ, ਪੰਡਤ ਮੈਨੇ ਵਿਦਵਾਨ, ਵੀ ਤੂੰ ਸ਼ਾਸਤਰਾਂ ਨੂੰ ਸੁਣ ਸੁਣ ਕੇ ਵੀ ਤੂੰ ਆਤਮਿਕ ਜੀਵਨ ਨੂੰ ਨਹੀਂ ਸਮਝਦਾ, ਵੀ ਗੁਰੂ ਤੋਂ ਗਿਆਨ ਲੈ ਕੇ ਵੀ ਨਹੀਂ ਸਮਝਦਾ, ਫਿਰ ਵੀ ਮਨ ਮਰਜ਼ੀ ਕਰਦਾ, ਤਾਂਹੀਏ ਤੂੰ ਮੁੜ ਮੁੜ ਭਟਕਦਾ ਫਿਰਦਾ ਹੈ। ਸੋ ਮੂਰਖ ਜੋ ਆਪ ਨਾ ਪਛਾਣੀ, ਸੱਚ ਨ ਧਰੇ ਪਿਆਰ। ਹੇ ਪੰਡਤ ਵਿਦਵਾਨ, ਜਿਹੜਾ ਮਨੁੱਖ ਆਪਣੇ ਆਤਮਿਕ ਜੀਵਨ ਨੂੰ ਨਹੀਂ ਸਮਝਦਾ, ਪੜਤਾਲਦਾ, ਉਹ ਸਿਮਰਤੀਆਂ ਸ਼ਾਸਤਰ ਪੜ੍ਹ ਕੇ ਵੀ ਮੂਰਖ ਹੀ ਹੈ। ਉਹ ਮਨੁੱਖ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਵਿੱਚ ਕਦੇ ਪਿਆਰ ਨਹੀਂ ਪਾ ਸਕਦਾ, ਕਿਉਂਕਿ ਉਹ ਗੁਰੂ ਦੀ ਗੱਲ ਮੰਨਦਾ ਨਹੀਂ। ਧਾਰਮਿਕ ਗ੍ਰੰਥਾਂ ਵਿੱਚੋਂ ਵੀ ਸਿੱਖਿਆ ਤਾਂ ਲੈਂਦਾ, ਪੜ੍ਹਦਾ ਤਾਂ ਹੈਗਾ ਪਰ ਸਿੱਖਿਆ ਨਹੀਂ ਲੈਂਦਾ, ਗੁਰੂ ਦੇ ਦੱਸੇ ਰਸਤੇ ਤੇ ਨਹੀਂ ਚੱਲਦਾ, ਫਿਰ ਵੀ ਆਪਣੀ ਮਨਮਰਜ਼ੀ ਕਰਦਾ। ਤੇ ਮਹਾਰਾਜ ਕਹਿੰਦੇ ਫਿਰ ਇਹੋ ਜਿਹੇ ਮਨੁੱਖ ਦਾ ਪਰਮਾਤਮਾ ਵਿੱਚ ਪਿਆਰ ਕਦੇ ਵੀ ਨਹੀਂ ਪੈਂਦਾ। ਮਹਾਰਾਜ ਕਹਿੰਦੇ ਨੇ, ਸੱਚੇ ਜਗਤ ਡਹਿਕਾਇਆ, ਸੱਚੇ ਜਗਤ ਡਹਕਾਇਆ, ਕਹਿਣਾ ਕਸੂ ਨਾ ਜਾਏ। ਮਹਾਰਾਜ ਕਹਿੰਦੇ ਪਰ ਹੇ ਪੰਡਤ, ਪਰਮਾਤਮਾ ਦੀ ਰਜ਼ਾ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ।
ਉਸ ਸਦਾ ਥਿਰ ਰਹਿਣ ਵਾਲੇ ਪ੍ਰਭੂ ਨੇ ਆਪ ਹੀ ਜਗਤ ਨੂੰ ਮਾਇਆ ਦੀ ਭਟਕਣਾ ਵਿੱਚ ਪਾਇਆ ਹੋਇਆ ਹੈ। ਨਾਨਕ ਜੋ ਤਿਸ ਭਾਵੇ ਸੋ ਕਰੇ, ਜਿਉ ਤਿਸ ਦੀ ਰਜਾਏ, ਜਿਉ ਤਿਸ ਕੀ ਰਜਾਏ। ਮਹਾਰਾਜ ਕਹਿੰਦੇ, ਹੇ ਨਾਨਕ, ਜੋ ਕੁਝ ਪਰਮਾਤਮਾ ਨੂੰ ਚੰਗਾ ਲੱਗਦਾ ਹੈ, ਉਹ ਉਹੀ ਕੁਝ ਕਰਦਾ ਹੈ। ਜਿਵੇਂ ਪਰਮਾਤਮਾ ਦੀ ਰਜ਼ਾ ਹੈ, ਤਿਵੇਂ ਜਗਤ ਰੁੱਝਾ ਪਿਆ ਹੈ। ਮਹਾਰਾਜ ਕਹਿੰਦੇ ਨੇ ਵੀ ਜੀਵਾਂ ਨੂੰ ਤੂੰ ਆਪ ਹੀ ਇਹਨਾਂ ਧੰਦਿਆਂ ਵਿੱਚ ਲਾਇਆ ਹੋਇਆ ਹੈ। ਮੋਹ ਮਾਇਆ ਦੇ ਜਾਲ ਵਿੱਚ ਫਸਿਆ, ਲੋਭ ਲਾਲਚਾਂ ਵਿੱਚ ਫਸਿਆ ਪਿਆ ਮਨੁੱਖ, ਤੇ ਤੂੰ ਉਧਰ ਨੂੰ ਹੀ ਫਿਰ ਉਹਨਾਂ ਨੂੰ ਹੋਰ ਤੋਰੀ ਰੱਖਦਾ, ਵਧਾਈ ਜਾਂਦਾ ਵੀ ਚੱਲ ਤੁਰਿਆ ਚੱਲ। ਦੂਜਾ ਪੱਖ ਇਹ ਵੀ ਹੈ ਵੀ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਗੁਰੂ ਦੇ ਚਰਨੀਂ ਲੱਗਦਾ, ਨਾਮ ਬਾਣੀ ਨਾਲ ਜੁੜ ਜਾਂਦਾ, ਉਹਨੂੰ ਪ੍ਰਭੂ ਪਰਮਾਤਮਾ ਇੱਧਰ ਨੂੰ ਤੋਰ ਲੈਂਦਾ, ਫਿਰ ਉਹਨੂੰ ਹੋਰ ਗਿਆਨ, ਹੋਰ ਗਿਆਨ, ਹੋਰ ਗਿਆਨ ਬਖਸ਼ੀ ਜਾਂਦਾ। ਉਹ ਗਿਆਨ ਦਾ ਭੰਡਾਰ ਦੇ ਕੇ ਆਖਰ ਆਪਣੇ ਚਰਨਾਂ ਵਿੱਚ ਲੀਨ ਕਰ ਲੈਂਦਾ ਉਸ ਜੀਵ ਆਤਮਾ ਨੂੰ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਗਲਾ ਸ਼ਬਦ ਚੱਲ ਪਿਆ ਜੀ। ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇਹ ਰਾਗ ਗੁਜਰੀ ਮਹੱਲਾ ਚੌਥਾ ਚੌਪਦੇ ਘਰ ਪਹਿਲਾ, ਰਾਗ ਗੁਜਰੀ ਘਰ ਪਹਿਲਾ ਵਿੱਚ ਗੁਰੂ ਰਾਮਦਾਸ ਜੀ ਦੀ ਚਾਰ ਬੰਦਾਂ ਵਾਲੀ ਬਾਣੀ ਹੈ। ਮਹਾਰਾਜ ਸਮਝਾਉਣਾ ਕਰਦੇ ਨੇ, ਹਰ ਕੇ ਜਨ ਸਤਿਗੁਰ ਸਤਿਪੁਰਖਾ, ਹਉ ਬਿਨਉ ਕਰੂੰ ਗੁਰ ਪਾਸ। ਹੇ ਮੇਰੇ ਸਤਿਗੁਰੂ, ਹੇ ਪ੍ਰਮਾਤਮਾ ਦੇ ਭਗਤ, ਹੇ ਮਹਾਂਪੁਰਖ ਗੁਰੂ, ਮੈਂ ਤੇਰੇ ਪਾਸ ਬੇਨਤੀ ਕਰਦਾ ਹਾਂ। ਹਮ ਕੀਰੇ ਕਿਰਮ ਸਤਿਗੁਰ ਸਰਨਾਈ, ਕਰ ਦਇਆ ਨਾਮ ਪਰਗਾਸ। ਇਹ ਹਿਸਟਰੀ 'ਚੋਂ ਪਤਾ ਲੱਗਿਆ ਜੀ ਵੀ ਆਹ ਜਿਹੜੇ ਸ਼ਬਦ ਆਪਾਂ ਪੜ੍ਹੇ ਆ ਨਾ, ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਗੁਰਤਾ ਗੱਦੀ ਤੇ ਆਉਣ ਤੋਂ ਬਾਅਦ ਲਿਖੀ ਆ ਬਾਣੀ ਇਹ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੂੰ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸਰਨਾਈ, ਕਰ ਦਇਆ ਨਾਮ ਪਰਗਾਸ। ਮਹਾਰਾਜ ਕਹਿੰਦੇ, ਹੇ ਸਤਿਗੁਰੂ, ਮੈਂ ਇੱਕ ਕੀੜਾ ਹਾਂ, ਨਿੱਕਾ ਜਿਹਾ ਕੀੜਾ, ਤੇਰੀ ਸ਼ਰਨ ਆਇਆ ਹਾਂ, ਮਿਹਰ ਕਰ ਮੈਨੂੰ ਪਰਮਾਤਮਾ ਦਾ ਨਾਮ ਚਾਨਣ ਦੇ।
ਮੇਰੇ ਮੀਤ ਗੁਰਦੇਵ ਮੋਕੋ RAM ਨਾਮ ਪ੍ਰਗਾਸ। ਹੇ ਮੇਰੇ ਮਿੱਤਰ ਸਤਿਗੁਰੂ, ਮੈਨੂੰ ਪਰਮਾਤਮਾ ਦਾ ਨਾਮ ਰੂਪ ਚਾਨਣ ਬਖਸ਼। ਸਤਿਗੁਰ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ। ਮਿਹਰ ਕਰ, ਗੁਰਮਤਿ ਰਾਹੀਂ ਮਿਲਿਆ ਹਰ ਨਾਮ ਮੇਰੀ ਜਿੰਦ ਦਾ ਸਾਥੀ ਬਣਿਆ ਰਹੇ। ਪਰਮਾਤਮਾ ਦੀ ਸਿਫਤ ਸਲਾਹ ਮੇਰੇ ਵਾਸਤੇ ਮੇਰੇ ਜੀਵਨ ਰਾਹ ਦੀ ਪੂੰਜੀ ਬਣੀ ਰਹੇ। ਰਾਸ ਪੂੰਜੀ ਜਿਹਨੂੰ ਕਹਿੰਦੇ ਆਪਾਂ। ਧਿਆਨ ਨਾਲ ਬੈਠੋ ਜੀ। ਹਰ ਜਨ ਕੇ ਬੜ ਭਾਗ ਵਡੇਰੇ, ਜਿਨ ਹਰ ਹਰ ਸਰਧਾ ਹਰ ਪਿਆਸ। ਇਹ ਸੋਦਰ ਦੇ ਵਿੱਚ ਵੀ ਦਰਜ ਨੇ ਸ਼ਬਦ ਇਹ, ਜਿਹੜਾ ਆਪਾਂ ਸ਼ਾਮ ਨੂੰ ਸੋਦਰ ਦਾ ਪਾਠ ਕਰਦੇ ਹਾਂ। ਹਰ ਜਨ ਕੇ ਬੜ ਭਾਗ ਵਡੇਰੇ, ਜਿਨ ਹਰ ਹਰ ਸਰਧਾ ਹਰ ਪਿਆਸ। ਜਿਨ੍ਹਾਂ ਹਰ ਭਗਤਾਂ ਦੇ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਦੀ ਸ਼ਰਧਾ ਹੈ, ਨਾਮ ਜਪਣ ਦੀ ਖਿੱਚ ਹੈ, ਉਹ ਵੱਡੇ ਭਾਗਾਂ ਵਾਲੇ ਹਨ। ਮਹਾਰਾਜ ਕਹਿੰਦੇ ਨੇ, ਹਰ ਹਰ ਨਾਮ ਮਿਲੇ ਤ੍ਰਿਪਤਾਸੇ, ਮਿਲ ਸੰਗਤ ਗੁਣ ਪ੍ਰਗਾਸ। ਜਦੋਂ ਉਹਨਾਂ ਨੂੰ ਪ੍ਰਭੂ ਦਾ ਨਾਮ ਪ੍ਰਾਪਤ ਹੁੰਦਾ ਹੈ, ਉਹ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਜਾਂਦੇ ਹਨ। ਸਾਧ ਸੰਗਤ ਵਿੱਚ ਮਿਲ ਕੇ ਉਹਨਾਂ ਦੇ ਅੰਦਰ ਗੁਣ ਪ੍ਰਗਟ ਹੋ ਜਾਂਦੇ ਹਨ। ਅੱਗੇ ਮਹਾਰਾਜ ਦੱਸਦੇ ਨੇ, ਜਿਨ ਹਰ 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 ਰਸ ਨਾਮ ਨ ਪਾਇਆ, ਤੇ ਭਾਗਹੀਣ ਜਮ ਪਾਸ। ਅਗਲੇ ਸ਼ਬਦ 'ਚ ਮਹਾਰਾਜ ਨੇ ਦੱਸਿਆ, ਪਰ ਜਿਨ੍ਹਾਂ ਮਨੁੱਖਾਂ ਨੇ ਪ੍ਰਮਾਤਮਾ ਦਾ ਨਾਮ ਰਸ ਹਾਸਲ ਨਹੀਂ ਕੀਤਾ, ਉਹ ਸਦਾ ਉਹ ਬਦਕਿਸਮਤ ਹਨ। ਉਹ ਆਤਮਿਕ ਮੌਤ ਦੇ ਕਾਬੂ ਆਏ ਰਹਿੰਦੇ ਹਨ, ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਪ੍ਰਾਪਤ ਕੀਤਾ। ਤੇ ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਜਿਹੜੇ ਮਨੁੱਖ ਗੁਰੂ ਦੀ ਸ਼ਰਨ ਨਹੀਂ ਆਉਂਦੇ, ਸਾਧ ਸੰਗਤ ਨਹੀਂ ਕਰਦੇ, ਸਾਧ ਸੰਗਤ ਵਿੱਚ ਆਉਂਦੇ ਹੀ ਨਹੀਂ ਜਿਹੜੇ, ਮਹਾਰਾਜ ਕਹਿੰਦੇ ਉਹਨਾਂ ਦਾ ਹੁਣ ਤੱਕ ਦਾ ਜੀਵਨ ਤੇ ਅਗਾਂਹ ਦਾ ਜੀਵਨ ਫਿਟਕਾਰਯੋਗ ਹੈ। ਚੰਗਾ ਜੀਵਨ ਨਹੀਂ, ਫਿਟਕਾਰਯੋਗ, ਜਿਹਨੂੰ ਫਿੱਟੇ ਮੂੰਹ ਕਹਿੰਦੇ ਆ ਪੰਜਾਬੀ 'ਚ।
ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲੇਖਾਸ। ਜਿਨ੍ਹਾਂ ਹਰ ਭਗਤਾਂ ਨੇ ਗੁਰੂ ਦੀ ਸੰਗਤ ਪ੍ਰਾਪਤ ਕਰ ਲਈ, ਉਹਨਾਂ ਦੇ ਮੱਥੇ ਉੱਤੇ ਧੁਰ ਦਰਗਾਹ ਤੋਂ ਲਿਖਿਆ ਲੇਖ ਉੱਘੜ ਪਿਆ ਹੈ। ਹੁਣ ਇੱਥੇ ਇਹ ਵੀ ਗੱਲ ਸਮਝਣੀ ਆ ਵੀ ਲੇਖ ਸਾਰਿਆਂ ਦੇ ਚੰਗੇ ਲਿਖੇ ਨੇ। ਜਿਹਨੂੰ ਮਨੁੱਖੇ ਜਨਮ ਦੀ ਦਾਤ ਦੇਤੀ ਨਾ ਪ੍ਰਮਾਤਮਾ ਨੇ, ਉਹਦੇ ਭਾਗਾਂ ਵਿੱਚ ਚੰਗੇ ਲੇਖ ਹੀ ਲਿਖੇ ਨੇ। ਤੇ ਜੇ ਉਹ ਲੇਖਾਂ ਦੀ ਭਾਈ ਆਪਾਂ ਸਟੱਡੀ ਕਰ ਲਾਂਗੇ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਗੇ ਤਾਂ ਉੱਘੜੇ ਆਉਣਗੇ। ਹੁਣ ਜੇ ਆਪਾਂ ਦੇਖਦੇ ਹਾਂ, ਇੱਕ ਮਾਂ-ਬਾਪ ਦੇ ਦੋ ਤਿੰਨ ਬੱਚੇ ਨੇ, ਇੱਕ ਪੜ੍ਹ ਲਿਖ ਕੇ ਅਫੀਸਰ ਬਣ ਗਿਆ ਤੇ ਇੱਕ ਅਨਪੜ੍ਹ ਰਹਿ ਗਿਆ। ਉਹਦੇ ਵਿੱਚ ਮਾਂ ਪਿਓ ਦਾ ਤਾਂ ਨਹੀਂ ਕਸੂਰ ਕੋਈ। ਉਹਨੇ ਤਾਂ ਸਿੱਖਿਆ ਵੀ ਇੱਕੋ ਜਿਹੀ ਦਿੱਤੀ, ਪੜ੍ਹਾਈ ਲਿਖਾਈ ਵੀ ਇੱਕੋ ਜਿਹੀ ਕਰਾਈ, ਪਰ ਉਹਨੇ ਆਪਣੇ ਦਿਮਾਗ ਨੂੰ ਵਰਤਿਆ ਨਹੀਂ, ਉਹਦੇ ਉਸ ਵੱਲ ਨੂੰ ਤੋਰਿਆ ਨਹੀਂ ਤੇ ਉਹ ਉਹਨਾਂ ਕਰਮਾਂ ਤੋਂ ਹੀਣਾ ਰਹਿ ਗਿਆ। ਜਿਹਨੇ ਪ੍ਰਭੂ ਪਰਮਾਤਮਾ ਦੀ ਬਖਸ਼ੀ ਹੋਈ ਦਾਤ, ਲਿਖੇ ਹੋਏ ਲੇਖਾਂ ਨੂੰ ਪੜ੍ਹਿਆ ਸੁਣਿਆ ਹੀ ਨਹੀਂ, ਉਹਦਾ ਜੀਵਨ ਨਹੀਂ ਬਣਦਾ। ਜਿਹਨੇ ਭਾਈ ਗੁਰੂ ਦੀ ਕਿਰਪਾ ਸਦਕਾ ਵਾਹਿਗੁਰੂ ਦੀ ਦਿੱਤੀ ਹੋਈ ਬਖਸ਼ੀ ਹੋਈ ਦਾਤ ਨਾਮ ਬਾਣੀ ਨਾਲ ਜੁੜ ਗਿਆ, ਉਹਦੇ ਭਾਗ ਚੰਗੇ ਬਣ ਜਾਣੇ ਨੇ। ਆ ਲਿਖਿਆ ਜੀ, ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲੇਖਾਸ। ਜਿਨ੍ਹਾਂ ਹਰ ਭਗਤਾਂ ਨੇ ਗੁਰੂ ਦੀ ਸੰਗਤ ਪ੍ਰਾਪਤ ਕਰ ਲਈ, ਉਹਨਾਂ ਦੇ ਮੱਥੇ ਉੱਤੇ ਧੁਰ ਦਰਗਾਹ ਤੋਂ ਲਿਖਿਆ ਲੇਖ ਉੱਘੜ ਪਿਆ। ਜੇ ਕਿਸੇ ਮੰਜ਼ਿਲ ਤੇ ਜਾਣਾ ਤੇ ਉਸ ਰਸਤੇ ਤਾਂ ਪੈਣਾ ਹੀ ਪਏਗਾ ਨਾ। ਫਰਜ਼ ਕੀਤਾ ਆਪਾਂ ਦਰਬਾਰ ਸਾਹਿਬ ਨੂੰ ਜਾਣਾ ਜਾਂ ਆਪਾਂ ਇੱਧਰ ਨੰਦੇੜ ਸਾਹਿਬ ਨੂੰ ਜਾਣਾ, ਉਸ ਰਸਤੇ ਤਾਂ ਜਾਣਾ ਹੀ ਪਊ। ਹੁਣ ਇਹ ਤਾਂ ਹੈ ਨਹੀਂ ਵੀ ਜਾਣਾ ਆਪਾਂ ਦਰਬਾਰ ਸਾਹਿਬ ਆ ਤੇ ਰਸਤਾ ਕੋਈ ਹੋਰ ਪਕੜ ਲਈਏ, ਉੱਧਰ ਥੋੜ੍ਹੀ ਜਾ ਵੜਾਂਗੇ, ਫਿਰ ਆਪਾਂ ਉੱਥੇ ਪਹੁੰਚਿਆ ਨਹੀਂ ਜਾਣਾ। ਇਹੀ ਗੱਲ ਸਮਝਾ ਰਹੀ ਆ ਗੁਰੂ ਬਾਣੀ, ਕਹਿੰਦੀ ਮਹਾਰਾਜ ਕਹਿੰਦੇ ਨੇ ਵੀ ਤੁਸੀਂ ਭਾਈ ਲਿਖੇ ਲੇਖ ਸਾਰਿਆਂ ਦੇ ਹਿਰਦੇ ਘਰ ਵਿੱਚ ਆ, ਕਿਉਂਕਿ ਪ੍ਰਮਾਤਮਾ ਨੇ ਇੱਕੋ ਜਿਹੀ ਦਾਤ ਬਖਸ਼ੀ ਆ, ਪਰ ਤੂੰ ਗੁਰੂ ਚਰਨਾਂ ਨਾਲ ਲੱਗ ਜਾ, ਗੁਰੂ ਚਰਨਾਂ ਨਾਲ ਲੱਗ ਕੇ ਸਟੱਡੀ ਕਰ, ਗੁਰਬਾਣੀ ਪੜ੍ਹ ਤੇ ਸੁਣ, ਤੇ ਤੇਰੇ ਭਾਗ ਜਾਗ ਪੈਣੇ ਨੇ, ਚੰਗੇ ਲੇਖ ਲਿਖੇ ਜਾਣੇ ਨੇ, ਉੱਘੜੇ ਆਉਣਗੇ। ਲਿਖੇ ਤਾਂ ਪਏ ਆ, ਉੱਘੜੇ ਆਉਣਗੇ। ਬੀਜ ਤਾਂ ਹੈਗਾ, ਬੀਜ ਤਾਂ ਹੈਗਾ, ਜੇ ਧਰਤੀ ਵਿੱਚ ਆਪਾਂ ਬੀਜਿਆ ਹੀ ਨਹੀਂ, ਫਿਰ ਕਿਵੇਂ ਉੱਗੂਗਾ? ਹੁਣ ਚੰਗੀ ਵੈਰਾਈਟੀ ਦਾ ਬੀਜ ਆ, ਕਣਕ ਬੀਜੀ ਆ, ਚੰਗੀ ਵੈਰਾਈਟੀ ਦੇ ਆਲੂਆਂ ਦਾ ਬੀਜ ਸੀ, ਉਹ ਬੀਜ ਤੇ ਚੱਲ ਪਏ, ਹਰੇ ਹੋ ਗਏ ਆ, 10-15 ਦਿਨਾਂ ਨੂੰ ਆ ਜਾਣਗੇ, 10 ਗੁਣਾ ਵੱਧ ਕੇ ਆ ਜਾਣਗੇ। ਇਹ ਬਾਹਰੀ ਧਾਰਨਾ। ਇਸੇ ਤਰ੍ਹਾਂ ਹੀ ਜੇ ਭਾਈ ਆਪਾਂ ਪ੍ਰਭੂ ਪਰਮਾਤਮਾ ਦੀ ਬਾਣੀ ਨਾਲ ਜੁੜ ਜਾਂਗੇ, ਇਹ ਵੀ 10 ਗੁਣਾ ਕਹਿੰਦੇ ਆ, 70 ਗੁਣਾ ਵੀ ਕਹਿੰਦੇ ਨੇ, ਚਲੋ 10 ਗੁਣਾ ਹੀ ਕਹਿ ਲਓ, 10 ਗੁਣਾ ਵੱਧ ਕੇ ਉੱਭਰੇਗੀ। ਫਿਰ ਸਿਰ ਚੜ੍ਹ ਚੜ੍ਹ ਬੋਲੂ। ਜਿਵੇਂ ਚੇਲੇ ਚੂਲੇ ਕਹਿੰਦੇ ਹੁੰਦੇ ਆ ਨਾ, ਫਲਾਨਾ ਸਿਰ ਚੜ੍ਹ ਕੇ ਬੋਲਦਾ, ਉਹ ਕਹਿਣ ਦਾ ਭਾਵ ਉਹਦੇ 'ਤੇ ਪ੍ਰਭਾਵ ਹੀ ਉਹੋ ਜਿਹਾ ਪਾਇਆ ਗਿਆ, ਕਿਉਂਕਿ ਉਹਨੂੰ ਸਟੱਡੀ ਉਹ ਕਰਾਈ ਗਈ, ਉਹੀ ਉਹਦੇ ਮਾਇੰਡ 'ਚ ਬਿਠਾਤੀ ਗੱਲ, ਉਹ ਸਿਰ ਚੜ੍ਹ ਚੜ੍ਹ ਬੋਲਣ ਲੱਗ ਜਾਂਦਾ। ਇਸੇ ਤਰ੍ਹਾਂ ਹੀ ਗੁਰਬਾਣੀ ਆ, ਜਦੋਂ ਗੁਰਬਾਣੀ ਨਾਲ ਮਿਲ ਗਿਆ, ਜੁੜ ਗਿਆ ਇਨਸਾਨ, ਉਦੋਂ ਗੁਰਬਾਣੀ ਸਿਰ ਚੜ੍ਹ ਚੜ੍ਹ ਬੋਲਦੀ ਆ। ਜਿੱਥੇ ਵੀ ਜਾਊ ਫਿਰ ਗੁਰਬਾਣੀ ਬੋਲੂ। ਜਦੋਂ ਗੁਰਬਾਣੀ ਬੋਲਦੀ ਆ, ਕਿਉਂ ਗੁਰਬਾਣੀ ਸੱਚੀ ਆ, ਫਿਰ ਸੱਚ ਜਦੋਂ ਜਿੱਥੇ ਸੱਚ ਵਰਤਦਾ ਉੱਥੇ ਝੂਠ ਨਹੀਂ ਹੁੰਦਾ। ਜਿਵੇਂ ਆ ਬਾਹਰੀ ਧਾਰਨਾ ਲਈਏ, ਦਰਬਾਰ ਸਾਹਿਬ ਦੇ ਵਿੱਚ ਲਾਈਟਾਂ ਜਗਦੀਆਂ, ਲਾਈਟਾਂ ਦਾ ਚਾਨਣ ਹੈਗਾ, ਹਨੇਰੇ ਦਾ ਕੋਈ ਮਤਲਬ ਹੀ ਨਹੀਂ ਵੀ ਇੱਥੇ ਆਜੂ। ਹਨੇਰਾ ਆਊ ਕਦੋਂ? ਜਦੋਂ ਲਾਈਟਾਂ ਬੰਦ ਕਰਤੀਆਂ। ਇਹੀ ਸਮਝ ਲਓ ਤੁਸੀਂ ਵੀ ਗੁਰੂ ਦਾ ਗਿਆਨ ਆ ਜਿੱਥੇ, ਉੱਥੇ ਵਿਕਾਰ ਨਹੀਂ ਪਰਤ ਸਕਦੇ। ਤੇ ਜੇ ਅਸੀਂ ਵਿਕਾਰਾਂ ਦੀ ਸੰਗਤ 'ਚ ਹੀ ਰਹਿੰਦੇ ਹਾਂ ਤੇ ਉੱਥੇ ਗੁਰੂ ਦਾ ਗਿਆਨ ਨਹੀਂ ਭਾਈ ਆਉਂਦਾ। ਜਦੋਂ ਗੁਰੂ ਦਾ ਗਿਆਨ ਆ ਗਿਆ ਕਿਸੇ ਵਿਧੀ ਕਾਰਨ ਵੀ ਤੂੰ ਉਹ ਵਿਕਾਰਾਂ ਵਾਲੀ ਸੰਗਤ ਛੱਡ ਕੇ ਜਦੋਂ ਗੁਰੂ ਦੇ ਚਰਨੀਂ ਆ ਕੇ ਬੈਠੇਗਾ, ਗੁਰੂ ਦੀ ਸੰਗਤ 'ਚ ਬੈਠੇਗਾ, ਫਿਰ ਇਹਦਾ ਚਾਨਣ ਹੋ ਜੂ। ਫਰਜ਼ ਕੀਤਾ ਜਿਵੇਂ ਆਹ ਲਾਈਟ ਦੀ ਸੁੱਚ ਛੱਡਤੀ ਤੇ ਲਾਈਟ ਜਗ ਪਈ, ਹਨੇਰਾ ਭੱਜ ਗਿਆ। ਇਸੇ ਤਰ੍ਹਾਂ ਹੀ ਜਦੋਂ ਗੁਰੂ ਦੇ ਗਿਆਨ ਨੂੰ ਆਪਾਂ ਹਿਰਦੇ ਘਰ ਵਿੱਚ ਵਸਾਉਣਾ ਸ਼ੁਰੂ ਕਰ ਲਿਆ ਤੇ ਵਿਕਾਰਾਂ ਨੇ ਉੱਡ ਜਾਣਾ ਕਿਸੇ ਪਾਸੇ ਨੂੰ, ਮਨ ਪਵਿੱਤਰ ਹੋ ਜਾਏਗਾ, ਸਾਫ ਸੁਥਰਾ ਜੀਵਨ ਹੋ ਜਾਏਗਾ ਤੇਰਾ ਤੇ ਗੁਰੂ ਦੇ ਲੇਖੇ ਲੱਗ ਜੂ। ਇਹੀ ਦੱਸਦੀ ਆ ਬਾਣੀ, ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲੇਖਾਸ। ਮਹਾਰਾਜ ਕਹਿੰਦੇ ਜਿਨ੍ਹਾਂ ਹਰ ਭਗਤਾਂ ਨੇ ਗੁਰੂ ਦੀ ਸੰਗਤ ਪ੍ਰਾਪਤ ਕਰ ਲਈ, ਉਹਨਾਂ ਦੇ ਮੱਥੇ ਉੱਤੇ ਧੁਰ ਦਰਗਾਹ ਤੋਂ ਲਿਖਿਆ ਲੇਖ ਪ੍ਰਗਟ ਹੋ ਗਿਆ, ਉੱਘੜਿਆ ਆ। ਬੀਜ ਬੀਜਿਆ, ਹਰਾ ਹੋ ਗਿਆ, ਫਿਰ ਉਹਨੂੰ ਫਲ ਤੇ ਫੁੱਲ ਲੱਗਦੇ ਨੇ। ਪਹਿਲਾਂ ਹਰਿਆ ਭਰਿਆ ਹੁੰਦਾ, ਕੱਦ ਕਾਠ ਵਾਲਾ ਹੋ ਜਾਂਦਾ, ਫਿਰ ਉਹਨੂੰ ਫੁੱਲ ਤੇ ਫਲ ਵੀ ਲੱਗਦੇ ਨੇ। ਇਸੇ ਤਰ੍ਹਾਂ ਹੀ ਭਾਈ ਗੁਰਮੁਖ ਪਿਆਰਿਆਂ ਦਾ ਜੀਵਨ ਆ, ਹੌਲੀ ਹੌਲੀ ਨਾਮ ਬਾਣੀ ਨਾਲ ਜੁੜਿਆ ਵਿਕਾਰੀ ਬਿਰਤੀ ਦੂਰ ਹੁੰਦੀ ਜਾਂਦੀ ਆ, ਗੁਰੂ ਦੇ ਗੁਣ ਆਉਣ ਲੱਗ ਪੈਂਦੇ ਨੇ। ਫਿਰ ਇੱਕ ਦਿਨ ਫਿਰ ਗੁਰੂ ਦੇ ਗੁਣਾਂ ਦਾ ਫਲ ਲੱਗਦਾ ਮਨੁੱਖ ਨੂੰ, ਫਿਰ ਉਹ ਆਪ ਵੀ ਗੁਰੂ ਦੇ ਦੱਸੇ ਰਸਤੇ 'ਤੇ ਤੁਰਦਾ ਤੇ ਹੋਰਾਂ ਨੂੰ ਵੀ ਸਿੱਖਿਆ ਦੇਣ ਵਾਲਾ ਹੋ ਜਾਂਦਾ।
ਜਿਹੜੀ ਆਪਾਂ ਪੂਰਾ ਪਹਿਲਾਂ ਪੰਕਤੀ ਪੜ੍ਹੀ ਹੈ ਤੂੰ, ਹਮ ਕੀਰੇ ਸਤਿਗੁਰ ਸ਼ਰਨਾਈ, ਹਮ ਕੀਰੇ ਸਤਿਗੁਰ ਸ਼ਰਨ ਆਏ ਕਹਿ ਲੋ, ਸਰਨਾਈ ਆਏ ਕਹਿ ਲੋ, ਪ੍ਰਗਟ ਹੋ ਜਾਂਦਾ। ਅੱਗੇ ਮਹਾਰਾਜ ਦੱਸਦੇ ਨੇ, ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਮਹਾਰਾਜ ਕਹਿੰਦੇ, ਹੇ ਨਾਨਕ, ਸਾਧ ਸੰਗਤ ਧੰਨ ਹੈ ਜਿਸ ਦੀ ਰਾਹੀਂ ਮਨੁੱਖ ਪਰਮਾਤਮਾ ਦਾ ਨਾਮ ਰਸ ਹਾਸਲ ਕਰਦਾ ਹੈ, ਜਿਸ ਵਿੱਚ ਮਿਲਿਆ ਮਨੁੱਖ ਦੇ ਅੰਦਰ ਆਤਮਾ ਪਰਮਾਤਮਾ ਦਾ ਨਾਮ ਰੋਸ਼ਨ ਹੋ ਜਾਂਦਾ ਹੈ। ਆ ਗੁਰੂ ਦੀ ਸੰਗਤ ਜਦੋਂ ਆਪਾਂ ਮਿਲਣ ਲੱਗੇ, ਗੁਰੂ ਦੀ ਸੰਗਤ ਵਿੱਚ ਬੈਠਣ ਲੱਗੇ, ਗੁਰੂ ਦੇ ਗੁਣ ਆਉਣੇ ਸ਼ੁਰੂ ਹੋ ਗਏ ਤੇ ਪਰਮਾਤਮਾ ਦਾ ਨਾਮ ਰੋਸ਼ਨ ਹੋਏਗਾ। ਗੁਜਰੀ ਮਹੱਲਾ ਚੌਥਾ। ਅਗਲੇ ਸ਼ਬਦ 'ਚ ਮਹਾਰਾਜ ਸਮਝਾਉਣਾ ਕਰਦੇ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਾਣੀ ਚੱਲਦੀ ਹੈ ਜੀ। ਮਹਾਰਾਜ ਕਹਿੰਦੇ, ਗੋਬਿੰਦ ਗੋਬਿੰਦ ਪ੍ਰੀਤਮ ਮਨ ਪ੍ਰੀਤਮ ਮਿਲ ਸਤ ਸੰਗਤ ਸ਼ਬਦ ਮਨ ਮੋਹੇ। ਗੋਬਿੰਦ ਗੋਬਿੰਦ ਪ੍ਰੀਤਮ ਮਨ ਪ੍ਰੀਤਮ ਮਿਲ ਸਤ ਸੰਗਤ ਸ਼ਬਦ ਮਨ ਮੋਹੇ। ਹੇ ਮੇਰੇ ਮਨ, ਮੇਰੇ ਭਰਾਵੋ, ਸਾਧ ਸੰਗਤ ਵਿੱਚ ਮਿਲ ਕੇ ਗੁਰੂ ਦੇ ਸ਼ਬਦ ਵਿੱਚ ਜੁੜਨ ਕਰਕੇ ਪ੍ਰੀਤਮ ਗੋਬਿੰਦ ਮੇਰੇ ਮਨ ਵਿੱਚ ਆ ਵਸਿਆ ਹੈ ਤੇ ਮੇਰੇ ਮਨ ਨੂੰ ਖਿੱਚ ਪਾ ਰਿਹਾ ਹੈ। ਜਪ ਗੋਬਿੰਦ ਗੋਬਿੰਦ ਧਿਆਈਏ, ਸਭ ਕੋ ਦਾਨ ਦੇ ਪ੍ਰਭ ਓਹੇ ਉਹ ਹੈ। ਮਹਾਰਾਜ ਕਹਿੰਦੇ, ਗੋਬਿੰਦ ਦਾ ਭਜਨ ਕਰੋ, ਗੋਬਿੰਦ ਦਾ ਧਿਆਨ ਧਰਨਾ ਚਾਹੀਦਾ ਹੈ, ਉਹੀ ਗੋਬਿੰਦ ਸਭ ਜੀਵਾਂ ਨੂੰ ਦਾਤਾਂ ਦਿੰਦਾ ਹੈ। ਮੇਰੇ ਭਾਈ ਜਨ ਮੋਹ ਕੋ ਗੋਬਿੰਦ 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 ਮਨ ਮੋਹੇ। ਹੇ ਮੇਰੇ ਭਰਾਵੋ, ਮੈਨੂੰ ਪ੍ਰਿਥਵੀ ਦਾ ਪਾਲਕ ਪ੍ਰਭੂ ਮਿਲ ਪਿਆ ਹੈ, ਗੋਬਿੰਦ ਮੇਰੇ ਮਨ ਨੂੰ ਖਿੱਚ ਪਾ ਰਿਹਾ ਹੈ। ਗੋਬਿੰਦ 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 ਗੁਣ ਗਾਵਾਂ, ਮਿਲ ਗੁਰ ਸਾਧ ਸੰਗਤ ਜਨ ਸੋਹੇ। ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ, ਹੁਣ ਮੈਂ ਹਰ ਵੇਲੇ ਗੋਬਿੰਦ ਦੇ ਗੁਣ ਗਾ ਰਿਹਾ ਹਾਂ। ਗੁਰੂ ਨੂੰ ਮਿਲ ਕੇ, ਸਾਧ ਸੰਗਤ ਵਿੱਚ ਮਿਲ ਕੇ ਤੇ ਗੋਬਿੰਦ ਦੇ ਗੁਣ ਗਾ ਕੇ ਮਨੁੱਖ ਸੋਹਣੇ ਆਤਮਿਕ ਜੀਵਨ ਵਾਲਾ ਬਣ ਜਾਂਦਾ ਹੈ। ਮਹਾਰਾਜ ਕਹਿੰਦੇ, ਸੁਖ ਸਾਗਰ ਹਰ ਭਗਤ ਹੈ ਗੁਰਮਤਿ ਕੌਲਾ, ਰਿੱਧ ਸਿੱਧ ਲਾਗੇ ਪਗ ਓਹੇ। ਹੇ ਭਰਾਵੋ, ਮਹਾਰਾਜ ਕਹਿੰਦੇ ਜਿਸ ਮਨੁੱਖ ਨੂੰ ਗੁਰੂ ਦੀ ਮੱਤ ਦੀ ਬਰਕਤ ਨਾਲ ਸੁੱਖਾਂ ਦੇ ਸਮੁੰਦਰ ਪਰਮਾਤਮਾ ਦੀ ਭਗਤੀ ਪ੍ਰਾਪਤ ਹੋ ਜਾਂਦੀ ਹੈ, ਲਕਸ਼ਮੀ ਉਸ ਦੇ ਚਰਨੀਂ ਆ ਲੱਗਦੀ ਹੈ, ਹਰੇਕ ਰਿੱਧੀ ਹਰੇਕ ਸਿੱਧੀ ਉਸ ਦੇ ਪੈਰੀਂ ਆ ਪੈਂਦੀ ਹੈ। ਜਨ ਕੋ ਰਾਮ ਨਾਮ ਆਧਾਰਾ, ਹਰ ਨਾਮ ਜਪਤ ਹਰ ਨਾਮੇ ਸੋਹੇ। ਮਹਾਰਾਜ ਕਹਿੰਦੇ ਹਰੀ ਦੇ ਭਗਤਾਂ ਨੂੰ ਹਰੀ ਦੇ ਨਾਮ ਦਾ ਸਹਾਰਾ ਬਣਿਆ ਰਹਿੰਦਾ ਹੈ। ਪਰਮਾਤਮਾ ਦਾ ਨਾਮ ਜਪਦਿਆਂ ਪਰਮਾਤਮਾ ਦੇ ਨਾਮ ਵਿੱਚ ਜੁੜ ਕੇ ਉਸ ਦਾ ਆਤਮਿਕ ਜੀਵਨ ਸੋਹਣਾ ਬਣ ਜਾਂਦਾ ਹੈ। ਗੁਰਮਤਿ ਭਾਗਹੀਨ ਮਤ ਫੀਕੇ, ਨਾਮ ਸੁਨਤ ਆਵੇ ਮਨ ਰੋਹੇ। ਲੈ ਅਗਲੇ ਬੰਦ ਚ ਮਹਾਰਾਜ ਨੇ ਦੱਸਿਆ, ਹੇ ਭਰਾਵੋ, ਭੈੜੀ ਮੱਤ ਤੇ ਤੁਰਨ ਵਾਲੇ ਬਦਕਿਸਮਤੀ ਹੁੰਦੇ ਹਨ, ਜਿਹੜੇ ਗੁਰੂ ਦਾ ਗਿਆਨ ਭੁੱਲ ਕੇ ਤੇ ਭੈੜੀ ਮੱਤ ਤੇ ਹੀ ਤੁਰਦੇ ਨੇ ਸਦਾ ਸਦਾ ਹੀ ਬੇਈਮਾਨੀ, ਚੋਰੀ, ਜਾਰੀ, ਠੱਗੀ, ਵਹਿਮ, ਭਰਮ, ਵਿਸ਼ੇ ਵਿਕਾਰ, ਧੋਖਾ ਧੜੀਆਂ ਕਰਨੀਆਂ ਕਰਨ ਵਾਲੇ ਮਨੁੱਖ ਮਹਾਰਾਜ ਕਹਿੰਦੇ ਬਦਕਿਸਮਤ ਵਾਲੇ ਹੁੰਦੇ ਹਨ। ਗੁਰਬਾਣੀ 'ਚ ਲਿਖਿਆ ਜੀ, ਦੁਰਮਤ ਭਾਗਹੀਨ ਮਤ ਫੀਕੇ, ਨਾਮ ਸੁਣਤ ਆਵੇ ਮਨ ਰੋਹੇ। ਪਹਿਲਾਂ ਵਾਲੇ ਬੰਦ 'ਚ ਦੱਸਿਆ ਮਹਾਰਾਜ ਨੇ ਵੀ ਹੇ ਭਰਾਵੋ, ਭੈੜੀ ਮੱਤ ਤੇ ਤੁਰਨ ਵਾਲੇ ਬਦਕਿਸਮਤੀ ਹੁੰਦੇ ਹਨ, ਉਹਨਾਂ ਦੀ ਆਪਣੀ ਅਕਲ ਵੀ ਹੌਲੀ ਹੀ ਰਹਿੰਦੀ ਹੈ, ਛੋਟੀ ਮੱਤ ਵਾਲੇ ਜਿਹਨੂੰ ਕਹਿ ਦਿੰਦੇ ਆ। ਤੇ ਅਗਲੇ ਬੰਦ 'ਚ ਨਾਲ ਹੀ ਅਗਲੀ ਪੰਕਤੀ 'ਚ ਮਹਾਰਾਜ ਨੇ ਦੱਸਤਾ ਵੀ ਪਰਮਾਤਮਾ ਦਾ ਨਾਮ ਸੁਣਦਿਆਂ ਉਹਨਾਂ ਦੇ ਮਨ ਵਿੱਚ ਸਗੋਂ ਕ੍ਰੋਧ, ਪਰਮਾਤਮਾ ਦਾ ਨਾਮ ਸੁਣਦਿਆਂ ਉਹਨਾਂ ਦੇ ਮਨ ਵਿੱਚ ਸਗੋਂ ਕ੍ਰੋਧ ਆਉਂਦਾ ਹੈ। ਅਗਲੀ ਪੰਕਤੀ 'ਚ ਨਾਲ ਹੀ ਦੱਸਿਆ ਵੀ ਜਦੋਂ ਗੁਰਬਾਣੀ ਦੀ ਗੱਲ ਸੁਣਦੇ ਆ ਨਾ ਜਾਂ ਕੋਈ ਸੁਣਾਉਂਦਾ ਤੇ ਉਹਨਾਂ ਨੂੰ ਕ੍ਰੋਧੀ ਹੋ ਜਾਂਦੇ ਨੇ, ਲੈ ਇਹ ਵੱਡਾ ਗਿਆਨੀ ਜੰਮ ਪਿਆ। ਮੇਰੇ ਨਾਲ ਹੁੰਦੀ ਆ ਜੀ। ਹੁਣ ਤਾਂ ਵੈਸੇ ਫਰਕ ਪੈ ਗਿਆ, ਹੁਣ ਤਾਂ ਨਹੀਂ ਕਹਿੰਦੇ ਲੋਕ, ਪਹਿਲਾਂ ਪਹਿਲਾਂ ਬੜਾ ਕਹਿੰਦੇ ਤੂੰ ਵੱਡਾ ਗਿਆਨੀ ਜੰਮ ਪਿਆ, ਇਹ ਕਿਵੇਂ ਹੋ ਸਕਦਾ।